ਚੇਤਨਾ ਮਾਰਚ ਅੱਜ ਗੁਣੀਕੇ ਤੋਂ ਸ਼ੁਰੂ ਕਰਕੇ ਸਿੰਬੜੋ ਤੱਕ ਗਈ ਹੈ, ਜਿਹਦੀ ਅਗਵਾਈ ਐਸਜੀਪੀਸੀ ਮੈਂਬਰ ਟੌਹੜਾ ਸਾਹਿਬ ਨੇ ਕਰੀ ਹੈ। ਉਹਨਾਂ ਨੇ ਕਿੰਨਾ ਸਿੱਖੀ ਦਾ ਕਹਿ ਲਓ ਪ੍ਰਚਾਰ ਦੀ ਬਜਾਏ ਘਾਣ ਕਰਿਆ, ਉਹਦੇ ਬਾਰੇ ਆਪ ਸਭ ਦੀ ਨਿਗਾਹ ਪਹੁੰਚਾਉਣੀ ਚਾਹੁੰਦਾ, ਆਪ ਸਭ ਨੂੰ ਉਹਦੇ ਬਾਰੇ ਚਾਨਣਾ ਕਰਨਾ ਚਾਹੁੰਦਾ। ਲੋਕ ਖੜੇ ਉਡੀਕ ਰਹੇ ਸੀ ਵੀ ਪੰਜ ਪਿਆਰੇ ਤੇ ਨਿਸ਼ਾਨਚੀ ਸਿੰਘ ਅੱਗੇ ਲੱਗ ਕੇ ਗੁਰੂ ਮਹਾਰਾਜ ਬਿਰਾਜਮਾਨ ਹੋਣਗੇ, ਪਰ ਪੰਜ ਸਿੰਘ ਨਿਸ਼ਾਨਚੀ ਅੱਗੇ ਲਗਾ ਕੇ ਟੌਹੜਾ ਸਾਹਿਬ ਨੇ ਆਪ ਦਰਸ਼ਨ ਦੇਣ ਤੁਰੇ ਹੋਏ ਸੀ। ਜਿੰਨੀ ਵੀ ਸੰਗਤ ਸੀ, ਉਹਨਾਂ ਨੇ ਬਹੁਤ ਹੀ ਜ਼ਿਆਦਾ ਰੋਸ ਇਹ ਚੀਜ਼ ਦਾ ਪ੍ਰਗਟ ਕਰਿਆ। ਜਾਂ ਜਿਹੜੀਆਂ ਜੇ ਸਿੱਖੀ ਦਾ ਘਾਣ ਐਸਜੀਪੀਸੀ ਮੈਂਬਰ ਹੀ ਕਰਨ ਲੱਗ ਗਏ ਤਾਂ ਸਿੱਖੀ ਦਾ ਪ੍ਰਚਾਰ ਕੌਣ ਕਰੂਗਾ?
ਮਾਰਚ ਨਗਰ ਕੀਰਤਨ ਨਹੀਂ ਸੀਗਾ
ਜੀ।
ਇਹਦੇ ਵਿੱਚ ਨਾ ਜਿਹੜਾ ਚੇਤਨਾ ਮਾਰਚ ਹੁੰਦਾ, ਇਹ ਪੰਜ ਨਿਸ਼ਾਂਤੀ ਸਿੰਘਾਂ ਦੀ ਅਗਵਾਈ ਚ ਹੁੰਦਾ ਹੈ ਹੈਗਾ। ਮਾਰਚ ਹੈ, ਨਿਸ਼ਾਨਾਂ ਦੀ ਅਗਵਾਈ ਚ ਕੱਢਿਆ।
ਜੀ।
ਇਹ 'ਚ ਪੰਜ ਪਿਆਰੇ ਨਹੀਂ ਸੀ, ਪੰਜ ਨਿਸ਼ਾਂਤੀ ਸਿੰਘ ਸੀ।
ਠੀਕ ਹੈ ਜੀ।
ਸਿੰਘ ਨਿਸ਼ਾਨਚੀ ਅੱਗੇ ਲਗਾ ਕੇ ਟੌਹੜਾ ਸਾਹਿਬ ਨੇ ਆਪ ਦਰਸ਼ਨ ਦੇਣ ਤੁਰੇ ਹੋਏ ਸੀ।
ਮਾਨਵਤਾ ਦੀ ਹੋਕਾ ਹੁੰਦਾ, ਨਾ ਕਿ ਆਪਾਂ ਧੜੇਬੰਦੀਆਂ ਰੱਖੋ, ਆਪਾਂ ਆਪਣੀ ਸਿਆਸੀ ਪਰੇ ਰੱਖੋ, ਪਰ ਇਹ ਤਾਂ ਪੰਥ ਦੀ ਗੱਲ।
ਹੂੰ ਹੂੰ ਵੈਸੇ
ਇਹ ਦੂਸਰੇ ਕਿਸੇ ਵਿਸ਼ੇਸ਼ ਧੜੇ ਦੀ ਸ਼ਰਾਰਤ ਨਹੀਂ ਹੁੰਦੀ, ਇਹ ਪੰਥ ਦੀ ਹੈ, ਸਮੁੱਚਾ ਪੰਥ ਨਾਲ ਹੁੰਦਾ ਹੈ।
ਦੀ ਇਨਕੁਆਇਰੀ ਹੋਣੀ ਚਾਹੀਦੀ ਹੈ ਜੀ, ਐਸਜੀਪੀਸੀ ਮੈਂਬਰ ਨੂੰ ਸਸਪੈਂਡ ਕਰਨਾ ਚਾਹੀਦਾ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਬਜਿੰਦਰ ਸਿੰਘ, ਇੱਕ ਸਿੱਖ ਚਿੰਤਕ, ਅੱਜ ਆਪ ਜੀ ਦੇ ਸਮੁੱਖ ਕਹਿ ਲਓ ਸੰਗਤ ਦੀ ਕਚਹਿਰੀ ਦੇ ਵਿੱਚ ਇੱਕ ਮਸਲਾ ਰੱਖਣਾ ਚਾਹੁੰਦਾ, ਜਿਹੜੀ ਚੇਤਨਾ ਮਾਰਚ ਅੱਜ ਗੁਣੀਕੇ ਤੋਂ ਸ਼ੁਰੂ ਕਰਕੇ ਸਿੰਬੜੋ ਤੱਕ ਗਈ ਹੈ, ਜਿਹਦੀ ਅਗਵਾਈ ਐਸਜੀਪੀਸੀ ਮੈਂਬਰ ਟੌਹੜਾ ਸਾਹਿਬ ਨੇ ਕਰੀ ਹੈ। ਉਹਨਾਂ ਨੇ ਕਿੰਨਾ ਸਿੱਖੀ ਦਾ ਕਹਿ ਲਓ ਪ੍ਰਚਾਰ ਦੀ ਬਜਾਏ ਘਾਣ ਕਰਿਆ, ਉਹਦੇ ਬਾਰੇ ਆਪ ਸਭ ਦੀ ਨਿਗਾਹ ਪਹੁੰਚਾਉਣੀ ਚਾਹੁੰਦਾ, ਆਪ ਸਭ ਨੂੰ ਉਹਦੇ ਬਾਰੇ ਚਾਨਣਾ ਕਰਨਾ ਚਾਹੁੰਦਾ।
ਤੁਹਾਨੂੰ ਕਿਵੇਂ ਪਤਾ ਲੱਗਿਆ ਜੀ?
ਇਹ ਅਸੀਂ ਅੱਜ ਟਰੈਵਲ ਕਰਦੇ ਹੋਏ ਵੀ ਉਹਨਾਂ ਨੂੰ ਦੇਖਿਆ ਤੇ ਲੋਕਾਂ ਨੇ ਕਾਫੀ ਨੇ ਦੇ ਮੈਨੂੰ ਫੋਨ ਆਏ, ਕਿਉਂਕਿ ਇਲਾਕੇ ਵਿੱਚ ਲੋਕਾਂ ਨੂੰ ਪਤਾ ਹੈ ਵੀ ਅਸੀਂ ਸਿੱਖੀ ਦੇ ਪ੍ਰਚਾਰ ਲਈ ਕੰਮ ਕਰਦੇ ਹਾਂ। ਲੋਕ ਖੜੇ ਉਡੀਕ ਰਹੇ ਸੀ ਵੀ ਪੰਜ ਪਿਆਰੇ ਤੇ ਨਿਸ਼ਾਨਚੀ ਸਿੰਘ ਅੱਗੇ ਲੱਗ ਕੇ ਗੁਰੂ ਮਹਾਰਾਜ ਬਿਰਾਜਮਾਨ ਹੋਣਗੇ, ਪਰ ਪੰਜ ਸਿੰਘ ਨਿਸ਼ਾਨਚੀ ਅੱਗੇ ਲਗਾ ਕੇ ਟੌਹੜਾ ਸਾਹਿਬ ਨੇ ਆਪ ਦਰਸ਼ਨ ਦੇਣ ਤੁਰੇ ਹੋਏ ਸੀ। ਇਹ ਦੇਖੋ ਕਿੱਡੀ ਵੱਡੀ ਇਹਨਾਂ ਦੀ ਕੁਤਾਹੀ ਹੈ ਵੀ ਜਿਹੜੀ ਮਾਰਚ ਦੇ ਵਿੱਚ ਗੁਰੂ ਸਾਹਿਬ ਆਪ ਸੁਸ਼ੋਭਿਤ ਚਾਹੀਦੇ ਸੀ ਤੇ ਸਲੋਗਨਸ ਚਾਹੀਦੇ ਸੀ ਸਿੱਖੀ ਨਾਲ ਜੋੜਨ ਵਾਲੇ, ਤੇ ਇੱਕ ਤਰੀਕੇ ਨਾਲ ਜਿਹੜੀ ਸਿੱਖੀ ਦੇ ਪ੍ਰਚਾਰ ਦੀਆਂ ਚੀਜ਼ਾਂ ਨੇ, ਕਿਤਾਬਾਂ ਨੇ, ਹੋਰ ਚੀਜ਼ਾਂ ਨੇ, ਉਹਨਾਂ ਦਾ ਉਹ ਵਰਤਾਉਣੀਆਂ ਚਾਹੀਦੀਆਂ ਸੀ। ਉਹਦੀ ਬਜਾਏ ਇਹਨਾਂ ਨੇ ਉਹਨੂੰ ਸਾਰੇ ਕਾਸੇ ਨੂੰ ਰਾਜਨੀਤਿਕ ਮਾਹੌਲ ਦਿੱਤਾ। ਇਹ ਇਹ ਕਹਿ ਲਓ ਜਿੰਨੀ ਵੀ ਸੰਗਤ ਸੀ ਉਹਨਾਂ ਨੇ ਬਹੁਤ ਹੀ ਜ਼ਿਆਦਾ ਰੋਸ ਇਹ ਚੀਜ਼ ਦਾ ਪ੍ਰਗਟ ਕਰਿਆ, ਕਿਉਂਕਿ ਇਹ ਚੀਜ਼ਾਂ ਜਿਹੜੀਆਂ ਜੇ ਸਿੱਖੀ ਦਾ ਘਾਣ ਐਸਜੀਪੀਸੀ ਮੈਂਬਰ ਹੀ ਕਰਨ ਲੱਗ ਗਏ ਤਾਂ ਸਿੱਖੀ ਦਾ ਪ੍ਰਚਾਰ ਕੌਣ ਕਰੂਗਾ? ਸਾਡੀ ਬੇਨਤੀ ਹੈ ਐਸਜੀਪੀਸੀ ਦੀ ਜਿਹੜੀ ਕਮੇਟੀ ਹੈ ਉਹਨਾਂ ਨੂੰ ਇਹਨਾਂ ਖਿਲਾਫ ਐਕਸ਼ਨ ਲੈਣਾ ਚਾਹੀਦਾ ਤੇ ਇਹਨਾਂ ਨੂੰ ਐਸਜੀਪੀਸੀ ਤੋਂ ਬਰਖਾਸਤ ਕਰਨਾ ਚਾਹੀਦਾ। ਤੇ ਅਕਾਲ ਤਖਤ ਸਾਹਿਬ ਦੇ ਵੀ ਅਸੀਂ ਅੱਗੇ ਇਹ ਚੀਜ਼ ਪੇਸ਼ ਕਰਾਂਗੇ ਵੀ ਕਿਵੇਂ ਇਹਨਾਂ ਨੇ ਨਿਰਾਦਰ ਕਰਿਆ। ਜਿਹੜੀ ਅਗਵਾਈ ਗੁਰੂ ਸਾਹਿਬ ਨੇ ਕਰਨੀ ਚਾਹੀਦੀ ਸੀ ਉਹਦੇ ਐਸਜੀਪੀਸੀ ਮੈਂਬਰ ਅਗਵਾਈ ਕਰ ਰਹੇ ਨੇ। ਬੜੀ ਸ਼ਰਮ ਵਾਲੀ ਗੱਲ ਹੈ ਇਹ। ਤੇ ਅਸੀਂ ਸੰਗਤ ਨੂੰ ਜਿਹੜੇ ਉਹ ਕਹਿ ਲਓ ਅਫਸੋਸ 'ਚ ਨੇ ਉਹਨਾਂ ਨੂੰ ਇਹ ਆਸ਼ਵਾਸਨ ਦਿੰਦੇ ਆ ਵੀ ਐਸਜੀਪੀਸੀ ਨੂੰ ਬੇਨਤੀ ਕਰੂੰਗਾ ਜੀ ਵੀ ਜਿਵੇਂ ਇਹ ਚੇਤਨਾ ਮਾਰਚ ਦੇ ਵਿੱਚ ਇਹਨਾਂ ਨੇ ਕੁਤਾਹੀਆਂ ਕਰੀਆਂ ਨੇ, ਲੋਕ ਇੰਤਜ਼ਾਰ ਕਰ ਰਹੇ ਨੇ ਵੀ ਚੇਤਨਾ ਮਾਰਚ ਦੁਬਾਰਾ ਨਿਕਲੇ, ਵੀ ਤਾਂ ਜੋ ਉੱਥੇ ਗੁਰੂ ਸਾਹਿਬ ਨਾਲ ਜੋੜਨ ਵਾਲੀਆਂ ਗੱਲਾਂ ਹੋਣ ਤੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਹੋਵੇ, ਜਿਹਦੇ ਵਿੱਚ ਗੁਰੂ ਸਾਹਿਬ ਦੀਆਂ ਨਿਸ਼ਾਨੀਆਂ ਜਾਣ, ਗੁਰੂ ਤੇਗ ਬਹਾਦਰ ਜੀ ਦੀਆਂ, ਤੇ ਗੁਰੂ ਮਹਾਰਾਜ ਗੁਰੂ ਗ੍ਰੰਥ ਸਾਹਿਬ ਉਸ ਚੇਤਨਾ ਮਾਰਚ ਦੀ ਅਗਵਾਈ ਕਰਨ। ਤੇ ਉਸ ਲਈ ਅਸੀਂ ਬੇਨਤੀ ਕਰਕੇ ਇਹਦੀ ਕੋਸ਼ਿਸ਼ ਕਰਾਂਗੇ ਵੀ ਜਿਹੜੀ ਸੰਗਤ ਨੂੰ ਹੁਣ ਠੇਸ ਲੱਗਿਆ, ਆਉਣ ਵਾਲੇ ਸਮੇਂ 'ਚ ਪ੍ਰੋਪਰ ਇੱਕ ਚੇਤਨਾ ਮਾਰਚ ਚੱਲੇ।
ਤੇ ਤੇ ਅੱਜ ਜਿਹੜਾ ਹੋਇਆ ਇਹਦੀ ਮੰਗ ਕੀ ਕਰਦੇ ਹੋ?
ਦੇਖੋ, ਇਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ ਜੀ, ਐਸਜੀਪੀਸੀ ਮੈਂਬਰ ਨੂੰ ਸਸਪੈਂਡ ਕਰਨਾ ਚਾਹੀਦਾ ਤੇ ਅਕਾਲ ਤਖਤ ਸਾਹਿਬ ਨੂੰ ਅਸੀਂ ਬੇਨਤੀ ਕਰਾਂਗੇ ਵੀ ਇਹ ਜਿੰਨੀ ਵੀ ਇਹਨਾਂ ਨੇ ਕੁਤਾਹੀ ਕਰੀ ਹੈ ਇਹਨਾਂ ਦੇ ਖਿਲਾਫ ਪ੍ਰੋਪਰ ਐਕਸ਼ਨ ਲਿਆ ਜਾਵੇ, ਵੀ ਇਹੋ ਜਿਹਾ ਕੰਮ ਅੱਗੇ ਨੂੰ ਕੋਈ ਜਾਣ ਬੁੱਝ ਕੇ ਐਂ ਬੇਅਦਬੀ ਨਾ ਕਰੇ, ਵੀ ਇਹੋ ਜਿਹੀਆਂ ਗੱਲਾਂ 'ਚ ਲੋਕ ਕਰਨ ਤੋਂ ਪਹਿਲਾਂ ਸੌ ਵਾਰ ਸੋਚਣ। ਸਾਧ ਸੰਗਤ ਜੀ, ਆਪ ਸਭ ਦੇ ਚਰਨਾਂ 'ਚ ਬੇਨਤੀ ਹੈ ਵੀ ਆਉਣ ਵਾਲੇ ਸਮੇਂ 'ਚ ਆਪ ਵੀ ਐਸਜੀਪੀਸੀ ਨੂੰ ਬੇਨਤੀ ਕਰੋ ਤਾਂ ਜੋ ਅਸਲ ਚੇਤਨਾ ਮਾਰਚ ਇੱਥੋਂ ਦੁਬਾਰਾ ਚੱਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਟੌਹੜਾ ਸਾਹਿਬ, ਅੱਜ ਜਿਹੜਾ ਚੇਤਨਾ ਮਾਰਚ ਆਪਾਂ ਨੇ ਕੱਢਿਆ ਜੀ, ਇਹ 'ਚ ਆਪਣੇ ਅਬਜਿੰਦਰ ਸਿੰਘ ਨਾਨੋਕੀ
ਹਾਂਜੀ, ਹਾਂਜੀ।
ਹਾਂਜੀ ਹਾਂ, ਤੁਹਾਡੇ ਤੇ ਥੋੜ੍ਹੇ ਜਿਹੇ ਉਹ ਕਿੰਤੂ ਪਰੰਤੂ ਕਰ ਰਹੇ ਨੇ ਕਿ ਇਹ ਸਿੱਖ ਮਰਿਆਦਾ ਦਾ ਘਾਣ ਕੀਤਾ ਗਿਆ ਜੀ, ਵੀ ਇਹ 'ਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਕਿਉਂ ਨਹੀਂ ਸਨ
ਅਮਨਦੀਪ, ਇਹ ਚੇਤਨਾ ਮਾਰਚ ਹੈ, ਨਗਰ ਕੀਰਤਨ ਨਹੀਂ ਸੀਗਾ।
ਜੀ।
ਇਹਦੇ ਵਿੱਚ ਨਾ ਜਿਹੜਾ ਚੇਤਨਾ ਮਾਰਚ ਹੁੰਦਾ, ਇਹ ਪੰਜ ਨਿਸ਼ਾਨਚੀ ਸਿੰਘਾਂ ਦੀ ਅਗਵਾਈ 'ਚ ਹੁੰਦਾ ਹੈ ਹਮੇਸ਼ਾ।
ਠੀਕ ਹੈ ਜੀ।
ਠੀਕ ਹੈ ਨਾ ਜੀ?
ਹਾਂਜੀ।
ਗਿਆਨੀ ਪ੍ਰਿਤਪਾਲ ਸਿੰਘ, ਹੈੱਡ ਗ੍ਰੰਥੀ ਸਾਹਿਬ ਨੇਕ ਸਿੰਘ ਜਥੇਬੰਦੀ, ਉਹਨਾਂ ਦਾ ਵੱਡਾ ਸਹਿਯੋਗ ਸੀ ਤੇ ਉਹ ਮੇਰੇ ਨਾਲ ਸੀ, ਉਹਨੂੰ ਸਾਰਿਆਂ ਨੂੰ ਪਤਾ ਮਰਿਆਦਾ ਕੀ ਹੁੰਦੀ ਹੈ।
ਜੀ। ਠੀਕ ਹੈ ਜੀ।
ਗੁਰੂ ਸਾਹਿਬ ਦੀ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਹੈ, ਪੱਚੀ ਨਵੰਬਰ ਨੂੰ ਹੈ।
ਜੀ।
ਤੇ ਅਸੀਂ ਗੁਰੂ ਸਾਹਿਬ ਦੇ ਸੱਤ ਸਥਾਨ ਨੇ, ਸੱਤਾਂ ਸਥਾਨਾਂ ਤੇ ਯਾਤਰਾ ਕਰਨ ਗਏ ਸੀ ਸੰਗਤ ਇਹ ਚੇਤਨਾ ਮਾਰਚ ਦੇ ਰੂਪ ਦੇ ਵਿੱਚ।
ਠੀਕ ਹੈ ਜੀ। ਜੀ।
ਉੱਥੇ ਅਸੀਂ ਅੰਦਰ ਜਾ ਕੇ ਗੁਰੂ ਦੇ ਅਰਦਾਸ ਬੇਨਤੀ ਕਰਦੀ ਹੈ, ਅੰਦਰ ਅਸੀਂ ਗੁਰੂ ਦਾ ਸ਼ੁਕਰਾਨਾ ਕਰਿਆ।
ਹੂੰ ਹੂੰ।
ਇਹ ਨਗਰ ਕੀਰਤਨ ਨਹੀਂ ਸੀਗਾ।
ਠੀਕ ਹੈ ਜੀ।
ਜਦੋਂ ਨਗਰ ਕੀਰਤਨ ਹੁੰਦਾ, ਉਹਦੇ ਵਿੱਚ ਮਹਾਰਾਜ ਸਰੂਪ ਬਕਾਇਦਾ ਸਵਾਰਾਂ ਨਾਲ ਹੁੰਦਾ।
ਹੂੰ।
ਉਹ ਇਹ ਬਾਕੀ ਉਹਨੇ ਸੋਚਣ ਨੂੰ ਮੁਬਾਰਕ ਹੈ, ਉਹ ਜਾਣੀ ਕਿ ਉਹ ਕਿਸੇ ਹੋਰ ਐਂਗਲ ਤੋਂ ਵਿਰੋਧ ਕਰਦੇ ਨੇ, ਮੁਬਾਰਕ ਉਹਨਾਂ ਨੂੰ।
ਹਾਂ, ਨਹੀਂ ਟੋੜਾ ਸਾਹਿਬ, ਉਹ ਐਂ ਕਹਿ ਰਹੇ ਨੇ ਕਿ ਐਸ ਜੀ ਪੀ ਸੀ ਜਿਹੜਾ ਵੀ ਚੇਤਨਾ ਮਾਰਚ ਕਦੇ ਵੀ ਕੱਢਦੇ ਨੇ, ਉਹ ਚੇਤਨਾ ਮਾਰਚ ਦੇ ਵਿੱਚ ਇੱਕ ਤਾਂ ਇਤਿਹਾਸਕ ਚਿੰਨ੍ਹ ਹੁੰਦੇ ਨੇ, ਜਿਵੇਂ ਆਪਾਂ ਕਹਿ ਦਈਏ ਵੀ ਸ਼ਸਤਰ ਹੁੰਦੇ ਨੇ ਮਹਾਰਾਜ ਦੇ ਨੌਵੇਂ ਪਾਤਸ਼ਾਹ ਦੇ ਜਾਂ ਜਿਹੜੇ ਵੀ ਸੰਬੰਧ 'ਚ ਆਪਾਂ ਕਰਦੇ ਹਾਂ, ਅਤੇ ਵੀ ਇੱਕ ਚੇਤਨਾ ਮਾਰਚ ਦੇ ਵਿੱਚ ਵੀ ਐਸ ਜੀ ਪੀ ਸੀ ਨੇ ਹੁਣ ਹੁਣ ਤੱਕ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਮਤਲਬ ਚੇਤਨਾ ਮਾਰਚ ਕੱਢਿਆ ਨਹੀਂ ਜੀ, ਇਹ ਕਿਹਾ ਸੀ ਉਹਨਾਂ ਨੇ।
ਕੋਈ ਆਓ, ਮੈਂ ਉਹ ਸਿਆਣੇ ਨੇ, ਮੈਂ ਉਹਦੇ ਕਮੈਂਟ ਕਰਦਾ।
ਹਾਂਜੀ।
ਮੈਂ ਕਿਹਾ ਇਹ ਸਾਡੀ ਸ਼ਹੀਦੀ ਚੇਤਨਾ ਮਾਰਚ ਸੀਗਾ, ਨਾ ਕਿ ਨਗਰ ਕੀਰਤਨ ਸੀਗਾ।
ਜੀ।
ਮੈਂ ਤੁਹਾਨੂੰ ਕਲੀਅਰ ਕਰ ਦਿਆਂ।
ਠੀਕ ਹੈ, ਯਾਨੀ ਕਿ ਚੇਤਨਾ ਮਾਰਚ 'ਚ ਜੇ ਪਾਲਕੀ ਸਾਹਿਬ ਨਾ ਹੋਵੇ ਤਾਂ ਕੋਈ ਦਿੱਕਤ ਨਹੀਂ, ਯਾਨੀ ਕਿ ਤੁਸੀਂ ਕਹਿੰਦੇ ਹੋ ਜੀ।
ਬਾਈ ਜੀ, ਇਹ ਚੇਤਨਾ ਮਾਰਚ ਹੈ, ਨਿਸ਼ਾਨਾਂ ਦੀ ਅਗਵਾਈ 'ਚ ਕੱਢਿਆ ਸੀ ਨੇ।
ਜੀ।
ਇਹ 'ਚ ਪੰਜ ਪਿਆਰੇ ਨਹੀਂ ਸੀ, ਪੰਜ ਨਿਸ਼ਾਨਚੀ ਸਿੰਘ ਸੀਗੇ।
ਠੀਕ ਹੈ ਜੀ।
ਸਾਡੇ ਲਈ ਨਿਸ਼ਾਨ ਅਹਿਮ ਨੇ, ਜਿਵੇਂ ਪੰਥ ਨੇ ਲੜਾਈਆਂ ਲੜੀਆਂ ਨੇ।
ਜੀ।
ਗੁਰੂ ਦੀ ਸ਼ਤਾਬਦੀ ਆ ਰਹੀ, ਨਗਰ ਕੀਰਤਨ ਨਿਕਲਣਗੇ, ਉਹਦਾ ਮਹਾਰਾਜ ਸਵਾਰਾ ਵਿੱਚ ਹੋਊਗਾ।
ਹੂੰ, ਠੀਕ ਹੈ। ਠੀਕ ਹੈ ਜੀ, ਠੀਕ ਹੈ, ਯਾਨੀ ਕਿ ਐਸ ਜੀ ਪੀ ਸੀ ਦੇ ਥਰੂ ਹੀ ਇਹ ਕਰਿਆ, ਜਿਵੇਂ ਐਸ ਜੀ ਪੀ ਸੀ ਦੇ ਮਤਲਬ ਦਿਸ਼ਾ ਨਿਰਦੇਸ਼ ਨੇ।
ਬਾਈ ਜੀ, ਮੇਰੀ ਇੱਕ ਬੇਨਤੀ, ਅਸੀਂ ਪੰਥ ਦੀ ਮਰਿਆਦਾ, ਜੀ ਦੀ ਮਰਿਆਦਾ ਨਹੀਂ, ਪੰਥ ਦੀ ਮਰਿਆਦਾ, ਜੋ ਪੰਥ ਦੀਆਂ ਪਰੰਪਰਾਵਾਂ ਨੇ ਤੇ ਪੰਥ ਦੀਆਂ ਮਰਿਆਦਾ ਨੇ।
ਜੀ।
ਬੁੱਢਾ ਦਲ ਸਾਡੇ ਨਾਲ ਸੀਗਾ, ਸਾਰੇ ਜਥੇਬੰਦੀਆਂ ਨਾਲ ਸੀ। ਉਹ ਸਾਰੇ ਬੰਦੇ ਸਿਆਣੇ ਨੇ, ਉਹਨਾਂ ਨੂੰ ਪਤਾ ਪਰ ਪੰਥ ਦੀ ਮਰਿਆਦਾ ਕੀ ਹੈ।
ਹੂੰ, ਠੀਕ ਹੈ।
ਤੇ ਸਰਦਾਰ ਸਿੰਘ ਦਾ ਮੈਂ ਤੁਹਾਨੂੰ ਨੰਬਰ ਦੇ ਦੇਣਾ, ਉਹ ਤੁਹਾਨੂੰ ਜ਼ਿਆਦਾ ਬਰੀਫ ਕਰ ਦੇਣਗੇ ਇਹਦੇ ਬਾਰੇ।
ਹੂੰ ਹੂੰ, ਠੀਕ ਹੈ ਜੀ, ਠੀਕ ਹੈ, ਠੀਕ ਹੈ ਟੋੜਾ ਸਾਹਿਬ।
ਠੀਕ ਹੈ ਜੀ, ਤੁਸੀਂ ਗੁਰੂ ਦਾ ਨਮਸਕਾਰ ਕਰੋ ਤਾਂ ਉੱਥੇ ਜਿਹੜੇ ਹੱਕ ਹੈ ਉਹਨਾਂ ਨੂੰ ਵਿਰੋਧ ਕਰਦੇ, ਜਿਹੜੇ ਸਿਆਸੀ ਵਿਰੋਧ ਹੈ ਇਹਨਾਂ ਦਾ ਬਾਈ ਜੀ ਬੰਦਿਆਂ ਦਾ।
ਹੂੰ, ਠੀਕ ਹੈ।
ਸ੍ਰੀ ਅਕਾਲ ਤਖਤ ਸਾਹਿਬ ਸਾਡੀ ਸਭ ਤੋਂ ਸੁਪਰੀਮ ਬਾਡੀ ਹੈ, ਜੇ ਕੋਈ ਲੱਗਦਾ ਗਲਤ ਉਹਨੂੰ ਕਹਿਣ।
ਹੂੰ, ਠੀਕ ਹੈ ਜੀ, ਠੀਕ।
ਬਿਆਨਬਾਜ਼ੀ ਗੁਰੂ ਗੁਰੂ ਦੀ ਸ਼ਤਾਬਦੀ ਹੈ, ਇਸ ਗੱਲ ਦੀ ਹੈ, ਉਹ ਇੱਕ ਧੜੇ ਤੱਕ ਸੀਮਿਤ ਰੱਖਣੀ ਚਾਹੁੰਦੇ ਨੇ।
ਹੂੰ ਹੂੰ। ਹੂੰ।
ਸ਼ਤਾਬਦੀਆਂ ਪੰਥ ਦੀਆਂ ਨੇ, ਸਰਬੱਤ ਦੀਆਂ ਨੇ।
ਜੀ।
ਇਹ ਬਿਨਾਂ ਧੜੇ ਤੋਂ, ਬਿਨਾਂ ਪਾਰਟੀ ਵਾਈਜ਼ ਤੋਂ ਹੁੰਦੀਆਂ ਨੇ ਇਹ, ਤੇ ਇਹ ਸਮੁੱਚੀ ਮਾਨਵਤਾ ਲਈ ਹੋਕਾ ਹੁੰਦਾ, ਨਾ ਕਿ ਆਪਾਂ ਧੜੇਬੰਦੀਆਂ ਰੱਖੋ, ਆਪਾਂ ਆਪਣੀ ਸਿਆਸੀ ਪਰੇ ਰੱਖੋ, ਪਰ ਇਹ ਤਾਂ ਪੰਥ ਦੀ ਗੱਲ ਹੈ।
ਠੀਕ ਹੈ ਜੀ। ਹੂੰ ਹੂੰ, ਵੈਸੇ
ਇਹ ਇਹ ਕਿਸੇ ਵਿਸ਼ੇਸ਼ ਧੜੇ ਦੀ ਸ਼ਤਾਬਦੀ ਨਹੀਂ ਹੁੰਦੀ, ਇਹ ਪੰਥ ਦੀ ਹੈ ਤੇ ਸਮੁੱਚਾ ਪੰਥ ਨਾਲ ਹੋ ਕੇ ਤੁਰਿਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਟੋੜਾ ਸਾਹਿਬ।